ਤਕਰੀਬਨ ਅਜੇ 9 ਮਹੀਨੇ ਹੋਏ ਨੇ ਵਿਆਹ ਨੂੰ ਤੇ ਭਾਰਤ ਦੇਸ਼ ਦੀ ਸਰਕਾਰ ਨੇ ਹੁਕਮ ਜਾਰੀ ਕਰ ਦਿੱਤੇ ਨੇ ਕਿ ਲੋਕ ਪਾਕਿਸਤਾਨ ਤੋਂ ਵੀਜ਼ਾ ਲੈ ਕੇ ਭਾਰਤ ਆਏ ਨੇ, ਉਹ ਵਾਪਸ ਮੁੜ ਜਾਣ। 9 ਮਹੀਨੇ ਪਹਿਲਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸਠਿਆਲੀ ਦਾ ਰਹਿਣ ਵਾਲਾ ਸੋਨੂ, ਜਿਸ ਦਾ ਵਿਆਹ ਮਾਰੀਆ ਬੀਬੀ ਪਾਕਿਸਤਾਨ ਦੀ ਰਹਿਣ ਵਾਲੀ ਨਾਲ ਹੋਇਆ ਸੀ। ਹਾਲੇ 9 ਮਹੀਨੇ ਹੋਏ ਨੇ ਵਿਆਹ ਨੂੰ ਤੇ ਮਾਰੀਆ ਗਰਭਵਤੀ ਵੀ ਹੈ। ਭਾਰਤ ਤੇ ਪਾਕਿਸਤਾਨ ਵਿੱਚ ਹੋਈ ਤਲਖੀ ਮਗਰੋਂ ਪੁਲਿਸ ਨੇ ਅੱਜ ਕਿਹਾ ਕਿ ਮਾਰੀਆ ਨੂੰ ਵਾਪਸ ਜਾਣਾ ਪਵੇਗਾ, ਜਿਸ ਮਗਰੋਂ ਘਰ ਵਿੱਚ ਮਾਤਮ ਵਰਗਾ ਮਾਹੌਲ ਬਣ ਗਿਆ। ਪੂਰਾ ਪਰਿਵਾਰ ਆਖਦਾ ਹੈ ਕਿ ਅਸੀਂ ਆਪਣੀ ਬਹੂ ਨੂੰ ਵਾਪਸ ਨਹੀਂ ਭੇਜਣਾ ਅਤੇ ਮਾਰੀਆ ਆਖਦੀ ਹੈ ਕਿ ਮੈਂ ਆਪਣੇ ਸਹੁਰੇ ਘਰ ਹੀ ਰੁਕਣਾ ਹੈ, ਮੈਂ ਪਾਕਿਸਤਾਨ ਵਾਪਸ ਨਹੀਂ ਜਾਣਾ।
ਕੀ ਨਾਮ ਹੈ ਜੀ ਤੁਹਾਡਾ?
ਮਾਰੀਆ।
ਮਾਰੀਆ, ਇਹ ਪਾਕਿਸਤਾਨ ਕਿੱਥੋਂ ਦੇ ਰਹਿਣ ਵਾਲੇ ਹੋ? ਕਦੋਂ ਮੈਰਿਜ ਹੋਈ? ਕਿੰਨਾ ਚਿਰ ਹੋਇਆ ਇੱਧਰ ਆਏ ਨੂੰ?
ਪਾਕਿਸਤਾਨ ਗੁਜਰਾਂਵਾਲਾ, ਪਿੰਡ ਬੈਂਕਾ ਚੀਮਾ। ਸ਼ਾਦੀ ਨੂੰ 9 ਮਹੀਨੇ ਹੋ ਗਏ ਨੇ। 2024 8 ਜੁਲਾਈ ਨੂੰ ਸ਼ਾਦੀ ਹੋਈ ਸੀ, 4 ਜੁਲਾਈ ਨੂੰ ਮੈਂ ਇੱਧਰ ਆਈ ਸੀ।
ਹੁਣ ਕੀ ਦਿੱਕਤ ਆਈ?
ਵਾਪਸ ਭੇਜਣ ਡਏ ਨੇ ਪਾਕਿਸਤਾਨ ਵਾਪਸ।
ਤੁਹਾਡੇ ਕੋਲ ਵੀਜ਼ਾ ਕਿੰਨੀ ਦੇਰ ਦਾ ਸੀ?
45 ਦਿਨ ਦਾ।
ਤੇ ਤੁਸੀਂ ਫਿਰ ਵੀਜ਼ਾ ਅਪਲਾਈ ਕੀਤਾ?
ਅਪਲਾਈ ਕੀਤਾ ਹੈ।
ਮਿਲਿਆ ਨਹੀਂ?
ਨਹੀਂ, ਹਲੇ ਨਹੀਂ ਮਿਲਿਆ।
ਅੱਜ ਜਦੋਂ ਇਹ ਖਬਰ ਸੁਣਨ ਨੂੰ ਮਿਲੀ, ਕੀ ਬੀਤੀ ਦਿਲ ਤੇ?
ਹਾਂਜੀ। ਦੁੱਖ ਹੋਣ ਡਿਆ ਹੈ। ਵਾਪਸ ਨਹੀਂ ਜਾਣਾ ਚਾਹੁੰਦੀ ਮੈਂ, ਇੱਥੇ ਰਹਿਣਾ ਆਪਣੇ ਸਸੁਰਾਲ ਹੀ।
ਪਤਾ ਲੱਗਾ ਤੁਸੀਂ ਗਰਭਵਤੀ ਵੀ ਹੋ?
ਹਾਂਜੀ।
ਜੇ ਤੁਸੀਂ ਵਾਪਸ ਚਲੇ ਜਾਂਦੇ ਤਾਂ ਕਿੰਨਾ ਕੁ ਔਖਾ ਹੋ ਜਾਏਗਾ ਇੱਧਰ ਆਉਣਾ?
ਬਹੁਤ ਮੁਸ਼ਕਲ।
ਕੀ ਕਹਿਣਾ ਚਾਹੋਗੇ?
ਮੈਂ ਇਹ ਰਿਕੁਐਸਟ ਕਰਨੀ ਹੈ ਕਿ ਮੈਨੂੰ ਇੱਥੇ ਰਹਿਣ ਦਿੱਤਾ ਜਾਵੇ।
ਕਿੰਨੀ ਦੇਰ ਹੋ ਗਈ ਵੀਜ਼ਾ ਅਪਲਾਈ ਕੀਤੇ ਨੂੰ?
8 ਮਹੀਨੇ ਹੋ ਗਏ ਨੇ।
ਵੀਜ਼ਾ ਮਿਲਿਆ ਨਹੀਂ?
ਨਹੀਂ।
ਤੁਸੀਂ ਓਵਰਸਟੇ ਤੇ ਹੋ?
ਹਾਂਜੀ।
ਬਿਨਾਂ ਵੀਜ਼ੇ ਤੋਂ ਰਹਿ ਰਹੇ ਹੋ?
ਹਾਂਜੀ।
ਤੇ ਹੁਣ ਅੱਜ ਜਦੋਂ ਪੁਲਿਸ ਵਾਲੇ ਆਏ ਤਾਂ ਕੀ ਕਹਿ ਕੇ ਗਏ?
ਕਹਿ ਕੇ ਗਏ ਨੇ ਕਿ ਪਾਕਿਸਤਾਨ ਤੁਸੀਂ ਵਾਪਸ ਜਾਣਾ ਹੈ।
ਕਦੋਂ?
ਇੱਕ ਦਿਨ ਦਾ ਟਾਈਮ ਲਿਆ ਹੈ ਉਹਨਾਂ ਕੋਲ। ਉਹ ਤੇ ਕਹਿੰਦੇ ਹਨ ਹੁਣ ਹੀ ਜਾਣਾ ਅੱਜ ਹੀ। ਹਾਂਜੀ।
ਤੇ ਜੇ ਨਹੀਂ ਜਾਂਦੇ ਤਾਂ ਫਿਰ?
ਹਾਂਜੀ।
ਹਾਂ, ਉਹ ਫਿਰ ਪੁੱਛ ਲਿਆ।
ਜਮਨਾ।
ਕੀ ਕਹਿਣਾ ਚਾਹੋਗੇ ਵੀ ਅੱਜ ਜਦੋਂ ਹੁਣ ਇੱਕਦਮ ਕਹਿ ਤਾ ਵੀਜ਼ਾ ਹੈ ਨਹੀਂ?
ਸਾਨੂੰ ਬਹੁਤ ਦੁੱਖ ਲੱਗਾ, ਅਸੀਂ ਨਹੀਂ ਘਲਾਉਣਾ ਚਾਹੁੰਦੇ। ਸਾਡਾ ਅੱਗੇ ਇਹਨਾਂ ਦਾ ਡੈਡੀ ਇੱਦਾਂ ਹੋਇਆ ਸੀ, ਸਾਡਾ ਇਹ ਵੀ ਘਰ ਉੱਜੜਦਾ ਚਾਹੁੰਦਾ। ਅਸੀਂ ਨਹੀਂ ਘਲਾਉਣਾ ਚਾਹੁੰਦੇ, ਅਸੀਂ ਵਸਾਉਣਾ ਚਾਹੁੰਦੇ ਆਪਣੇ ਬੇਟੇ ਦਾ ਘਰ। ਹਾਂਜੀ।
ਤੇ ਪੁਲਿਸ ਕੀ ਕਹਿ ਗਈ?
ਪੁਲਿਸ ਕਹਿ ਕੇ ਗਈ ਵੀ ਇਹਨਾਂ ਨੂੰ ਭੇਜਣਾ ਪੈਣਾ ਵਾ, ਇਹਨਾਂ ਦਾ ਵੀਜ਼ਾ ਨਹੀਂ ਲੱਗਾ। ਤੇ ਅਸੀਂ ਉਹਨਾਂ ਦੇ ਅਗਾੜੀ ਹੱਥ ਪੱਲਾ ਜੋੜਿਆ ਕਿ ਨਹੀਂ, ਅਸੀਂ ਨਹੀਂ ਘਲਾਉਣਾ ਚਾਹੁੰਦੇ, ਅਸੀਂ ਰੱਖਣਾ ਚਾਹੁੰਦੇ, ਸਾਡੀ ਨੂੰਹ ਆ, ਘਰ ਸਾਡਾ ਉੱਜੜ ਜਾਏਗਾ, ਅੱਗੇ ਇਹਨਾਂ ਦੇ ਪਾਪਾ ਇੱਦਾਂ ਹੋਏ ਤੇ ਇਸ ਕਰਕੇ ਨਹੀਂ।
ਸ਼ਾਰਟਸ ਕਰ ਪਤਨੀ ਦਾ
ਮਾਰੀਆ ਜੀ।
ਤੇ ਕੀ ਕਿੰਨੇ ਚਿਰ ਪਹਿਲਾਂ ਵਿਆਹ ਹੋਇਆ ਸੀ ਤੇ ਕੀ ਹੋਇਆ?
ਮੇਰੇ 9 ਮਹੀਨੇ ਹੋ ਗਏ ਵਿਆਹ ਹੋਏ ਨੂੰ।
ਹੂੰ।
ਯਾਨੀ ਕਿ ਹੋਣਾ ਕੀ ਇੱਥੇ ਆਫਿਸਰ ਆਏ ਸੀ, ਉਹਨਾਂ ਨੇ ਇਹਨਾਂ ਨੂੰ ਵਾਪਸ ਜਾਣ ਦਾ ਹੁਕਮ ਦਿੱਤਾ, ਜੋ ਕਿ ਮੈਂ 9 ਮਹੀਨੇ ਜਦੋਂ ਵਿਆਹ ਹੋਇਆ ਸੀ, ਜਦੋਂ ਆਏ ਸੀ, ਉਦੋਂ ਮੈਂ ਵੀਜ਼ਾ ਯਾਨੀ ਕਿ LTV apply ਕਰ ਦਿੱਤਾ ਸੀ।
ਹੂੰ। ਹੂੰ। ਹੂੰ।
ਹੁਣ ਸਾਰੇ ਜੋ ਡਾਕੂਮੈਂਟ ਸੀ, ਜੋ ਇਹਨਾਂ ਨੂੰ ਚਾਹੀਦਾ ਸੀ, ਯਾਨੀ ਕਿ ਆਫਿਸਰਾਂ ਨੂੰ, ਮੈਂ ਸਾਰੇ ਡਾਕੂਮੈਂਟ ਜੋ ਜੋ ਵੀ ਹੈਗੇ ਸੀ ਮੈਂ ਦਿੱਤੇ, ਸਾਰੇ ਕਲੀਅਰ ਕੀਤੇ।
ਦੇਤਾ।
ਇਹਦੇ ਵਿੱਚ ਮੇਰਾ ਕੀ ਕਸੂਰ ਹੈ? ਯਾਨੀ ਕਿ ਜੇ ਮੇਰਾ ਵੀਜ਼ਾ ਨਹੀਂ ਹਜੇ ਲੱਗ ਕੇ ਆ ਰਿਹਾ, ਮੈਂ ਤਾਂ ਆਪਣੇ ਵੱਲੋਂ ਯਾਨੀ ਕਿ ਸਾਰੇ ਡਾਕੂਮੈਂਟ ਕਲੀਅਰ ਕੀਤੇ ਸੀ।
ਹੂੰ।
ਅਗਰ ਮੈਂ ਗੁਰਦਾਸਪੁਰ SSP ਦਫ਼ਤਰ FRO branch ਦੇ ਵਿੱਚ ਪੁੱਛਣ ਜਾਂਦਾ ਸੀ ਤਾਂ ਉਹ ਕਹਿੰਦੇ ਸੀ ਕਿ ਚੰਡੀਗੜ੍ਹ ਤੋਂ ਅਪਰੂਵਲ ਓਕੇ ਹੋ ਕੇ ਚਲ ਗਈ ਹੈ ਤੁਹਾਡੀ, ਅਤੇ ਕਹਿੰਦੇ ਕਿ ਦਿੱਲੀ ਅਪਰੂਵਲ ਤੁਹਾਡਾ ਚੱਲ ਰਿਹਾ ਵਾ, ਪ੍ਰੋਸੈਸ ਚੱਲ ਰਿਹਾ, ਦਿੱਲੀ ਪੈਂਡਿੰਗ ਦੇ ਵਿੱਚ ਆ, ਹਜੇ ਕੁਝ ਦੱਸਿਆ ਨਹੀਂ।
ਹੂੰ। ਹੂੰ।
ਅਤੇ ਇੱਕਦਮ ਹੀ ਅੱਜ ਮੈਂ ਕੰਮ 'ਤੇ ਗਿਆ, ਮੈਂ ਪੇਂਟ ਦਾ ਕੰਮ ਕਰਦਾ, ਮੈਂ ਕੰਮ 'ਤੇ ਗਿਆ ਸੀ, ਕੰਮ ਤੋਂ ਮੈਨੂੰ 4:30 5 ਵਜੇ ਕਾਲ ਆਈ ਮੈਨੂੰ ਕਿ ਘਰ ਪੁਲਿਸ ਆਈ ਆ।
ਹੂੰ।
ਅਤੇ ਮੈਂ ਕੰਮ ਛੱਡ ਕੇ ਉਸੇ ਟਾਈਮ ਇੱਦਾਂ ਹੀ ਮੈਂ ਯਾਨੀ ਕਿ ਕੱਪੜੇ ਵੀ ਇੱਦਾਂ ਹੀ ਮੈਂ ਕੰਮ ਵਾਲੇ ਪਾਏ, ਇੱਦਾਂ ਹੀ ਮੈਂ ਦੌੜ ਆਇਆ। ਆਣ ਕੇ ਚਲੋ ਸਰ ਉਹਨਾਂ ਨੇ ਦੱਸਿਆ, ਇੱਥੋਂ ਸਾਡੇ ਲੋਕਲ ਯਾਨੀ ਕਿ ਪੁਲਿਸ ਵਾਲੇ ਸੀ, ਚੰਗੇ ਬਿਹੇਵੀਅਰ ਤਰੀਕੇ ਨਾਲ, ਸਹੀ ਤਰੀਕੇ ਨਾਲ ਉਹਨਾਂ ਨੇ ਮਤਲਬ ਕਿ ਗਾਈਡ ਕੀਤਾ ਕਿ ਪਿੱਛੋਂ ਆਰਡਰ ਆਇਆ ਕਿ ਜਾਣਾ ਪੈਣਾ।
ਹੂੰ। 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 ਜਾਣਾ ਪੈਣਾ।
ਅਤੇ
ਜੇ ਹੁਣ ਇਹ ਵਾਪਸ ਚਲੇ ਜਾਣਗੇ ਤੇ ਫਿਰ ਇੰਡੀਆ ਆ ਸਕਣਗੇ?
ਹਾਂਜੀ।
ਜੇ ਬਾਈ ਚਾਂਸ?
ਨਹੀਂ, ਇਹ ਮੈਨੂੰ ਨਹੀਂ, ਮੈਂ ਜਾਣ ਹੀ ਨਹੀਂ ਦੇਣਾ, ਮੇਰੇ ਘਰ ਉੱਜੜ ਜਾਣਾ ਜੇ ਮੇਰੇ ਵਾਈਫ ਪ੍ਰੈਗਨੈਂਟ ਆ, ਮੈਂ ਦੱਸੋ ਕੀ ਕਰਾਂ? ਮੇਰਾ ਘਰ ਕਮਾਉਣ ਵਾਲਾ ਮੈਂ ਇਕੱਲਾ, ਵਾਈਫ ਮੇਰੀ ਪ੍ਰੈਗਨੈਂਟ ਆ 7।